ਰਾਜ ਮੰਤਰੀ ਰਵਨੀਤ ਬਿੱਟੂ ਨੇ ਜਾਨ ਦੇ ਖਤਰੇ ਦੀ ਦਲੀਲ ਨੂੰ ਨਕਾਰਨ ਦੇ ਲਈ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਤੇ ਹਮਲਾ ਬੋਲਿਆ। ਇਸ ਦੌਰਾਨ ਬਿੱਟੂ ਨੇ ਕਿਹਾ ਕਿ 15 ਸਾਲਾਂ ਤੋਂ ਮੈਂ ਰਾਹੁਲ ਗਾਂਧੀ ਦੇ ਕੋਲ ਬੈਠਾ ਸੀ, ਹੁਣ ਉਸ ਨੂੰ ਮੇਰੇ ਤੋਂ ਖਤਰਾ ਹੈ। ਇਸ ਤੋਂ ਇਲਾਵਾ ਬਿੱਟੂ ਨੇ ਇਹ ਵੀ ਕਿਹਾ ਕਿ ਰਾਹੁਲ ਗਾਂਧੀ ਸਿੱਖਾਂ ਨੂੰ ਸ਼੍ਰੇਣੀਬੱਧ ਅਤੇ ਬਦਨਾਮ ਕਰਦੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
ਖਬਰਾਂ 'ਚ ਮੈਂ ਤਾਂ ਆਪ ਹੈਰਾਨ ਹੋ ਗਿਆ ਵੀ ਕਾਂਗਰਸ ਪਾਰਟੀ ਤੇ ਰਾਹੁਲ ਗਾਂਧੀ ਦੀ ਮਾਨਸਿਕਤਾ ਕਿੱਧਰ ਨੂੰ ਚੱਲ ਪਈ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਮੈਂ ਆਪ ਇੱਕ ਦੇਸ਼ ਭਗਤ ਪਰਿਵਾਰ, ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦੇ ਉਹਨਾਂ ਦੇ ਪਰਿਵਾਰ 'ਚ ਉਹਨਾਂ ਦੇ ਪੋਤਾ ਹੋਣ ਨਾਤੇ ਮੈਂ ਤਾਂ ਹੱਕਾ ਬੱਕਾ ਰਹਿ ਗਿਆ ਵੀ ਇਹ ਰਾਹੁਲ ਗਾਂਧੀ ਪੂਨੇ ਕੋਰਟ ਦੇ ਵਿੱਚ ਇਹ ਦੇ ਰਹੇ, ਐਫੀਡੇਵਿਟ ਦੇ ਰਹੇ ਇਹਨਾਂ ਦਾ ਵਕੀਲ ਵੀ ਮੈਨੂੰ ਜ਼ਿੰਦਗੀ ਦਾ ਖਤਰਾ ਏ ਰਵਨੀਤ ਸਿੰਘ ਬਿੱਟੂ ਤੋਂ। ਰਾਹੁਲ ਜੀ, ਅਸੀਂ ਨਾ ਗੋਡਸੇ ਦੀ ਉਹਦੀ ਸੋਚ, ਨਾ ਉਹੋ ਜਿਹੇ ਬੰਦੇ ਦੀ ਜਿਹੜੇ ਜਿਹੜੇ ਉਹਨੇ ਕੰਮ ਕਾਰੇ ਕੀਤੇ, ਅਸੀਂ ਨਹੀਂ ਉਹਦੀ ਲਾਈਨ ਟੋਕ ਕਰਦੇ, ਨਾ ਸਾਡੀ ਡਿਕਸ਼ਨਰੀ 'ਚ ਉਹਦਾ ਸ਼ਬਦ ਹੀ ਆ। ਪਰ ਤੁਸੀਂ, ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ, ਤੁਸੀਂ ਹਮੇਸ਼ਾ ਤੁਹਾਡੀ ਕੋਸ਼ਿਸ਼ ਇਹ ਰਹਿੰਦੀ ਆ ਵੀ ਕਿਵੇਂ ਸਿੱਖਾਂ ਨਾਲ ਵੈਰ, ਸਿੱਖਾਂ ਨਾਲ ਕਿਵੇਂ ਉਹਨਾਂ ਦੀ ਪੱਗ ਨੂੰ ਕਿਸੇ ਨਾ ਤਰੀਕੇ ਨਾਲ ਦਾਗ ਲਾਇਆ ਜਾਵੇ। ਤੁਸੀਂ ਉਹ ਪਰਿਵਾਰ ਚੋਂ ਆ ਜਿਨ੍ਹਾਂ ਨੇ 84 ਚ ਗੁਰਦੁਆਰਾ ਸਾਹਿਬ ਸਾਡੇ ਸ਼੍ਰੀ ਹਰਿਮੰਦਰ ਸਾਹਿਬ ਉਹਨੂੰ ਤੁਸੀਂ ਢਹਿ ਢੇਰੀ ਕੀਤਾ। ਉਦੋਂ ਬਾਅਦ ਤੁਸੀਂ 84 ਆਹੀ ਦਿੱਲੀ 'ਚ ਮੈਂ ਖੜਾ ਜਿੱਥੇ ਤੁਸੀਂ ਕਤਲੋ ਗਾਰਤ ਦੰਗੇ ਕੀਤੇ। ਹੁਣ ਤੁਸੀਂ ਦੋ ਸਿੱਖਾਂ ਦਾ ਨਾਂ ਲਿਆ ਵੀ ਮੈਨੂੰ ਖਤਰਾ ਏ ਰਵਨੀਤ ਸਿੰਘ ਬਿੱਟੂ ਤੇ ਮਰਵਾਹਾ ਸਾਹਿਬ ਜਿਹੜੇ ਇੱਥੇ ਦੇ ਐਮਐਲਏ ਆ, ਦੋ ਬੰਦਿਆਂ ਦਾ ਤੁਸੀਂ ਐਫੀਡੇਵਿਟ ਫਾਈਲ ਕੀਤਾ। ਮੈਨੂੰ ਸਮਝਾਓ ਤਾਂ ਸਹੀ ਵੀ ਕਿਸ ਗੱਲ ਦਾ ਖਤਰਾ ਜੀ? ਮੈਂ ਪੰਜਾਬ ਦੇ ਤੁਹਾਡੇ ਐਮਪੀਆਂ ਨੂੰ ਪੁੱਛਣਾ ਚਾਹੁੰਦਾ, ਕਾਂਗਰਸ ਦਿਆਂ ਨੂੰ, ਉਹਨਾਂ ਨੂੰ ਹੀ ਸਲਾਹ ਕਰ ਲੈਂਦੇ, ਉਹ ਦੱਸ ਦੇਣ ਵੀ ਮੇਰੇ ਤੋਂ ਕਾਹਦਾ ਖਤਰਾ ਜੀ। 15 ਸਾਲ ਤਾਂ ਰਾਹੁਲ ਗਾਂਧੀ ਜੀ ਤੁਹਾਡੇ ਨਾਲ ਕੁਰਸੀ ਤੇ ਨਾਲ ਬਹਿੰਦਾ ਰਿਹਾ, ਇਹਦੀ ਥੋੜੀ ਬਹੁਤੀ ਸ਼ਰਮ ਮੰਨ ਲੈਂਦੇ। ਹੁਣ ਵੀ ਮੈਂ ਪਾਰਲੀਮੈਂਟ ਤੇ ਰਾਜ ਸਭਾ ਤੇ ਲੋਕ ਸਭਾ ਦੇ ਦੋਨਾਂ 'ਚ ਮੈਂ ਮੰਤਰੀ ਹਾਂ ਦੇਸ਼ ਦਾ। ਪਰ ਤੁਸੀਂ, ਮੇਰਾ ਨਹੀਂ ਗੱਲ ਹੈ, ਗੱਲ ਇੱਥੇ ਪੱਗ ਦੀ ਹੈ, ਗੱਲ ਇੱਥੇ ਸਿੱਖਾਂ ਦੀ ਹੈ। ਹੋਰ ਕਿਸ ਦਾ ਤੁਸੀਂ ਕਦੇ ਕਿਉਂ ਨਹੀਂ ਨਾਂ ਲਿਆ ਖਤਰੇ 'ਚ? ਤੁਸੀਂ ਤਾਂ ਨਾਲੇ ਉਹ ਜਦੋਂ ਤੁਸੀਂ ਵਿਦੇਸ਼ਾਂ ਜਾਂਦੇ ਸੀ, ਜਿਹੜੀ ਸਭ ਤੋਂ ਵੱਡੀ ਸਿਕਿਉਰਿਟੀ ਏਜੰਸੀ ਹੈ ਐਸਪੀਜੀ, ਜਿਹੜੀ ਸਪੈਸ਼ਲ ਪ੍ਰੋਟੈਕਸ਼ਨ ਗਰੁੱਪ ਆ, ਤੁਸੀਂ ਤਾਂ ਕਦੇ ਜਦੋਂ ਵਿਦੇਸ਼ਾਂ ਜਾਂਦੇ ਸੀ ਉਰੇ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਤੁਸੀਂ ਛੱਡ ਕੇ ਚਲੇ ਜਾਂਦੇ ਸੀਗੇ। ਉਹ ਮੋਰ ਬੋਰ ਤੁਹਾਡੀਆਂ ਸ਼ਿਕਾਇਤਾਂ ਕਰਦੇ ਸੀ, ਫਿਰ ਉਦੋਂ ਤੁਹਾਡਾ ਖਤਰਾ ਕਿੱਥੇ ਸੀ? ਪਰ ਤੁਸੀਂ ਸਿਰਫ ਇਹ ਰਵਨੀਤ ਬਿੱਟੂ ਨੂੰ ਨਹੀਂ, ਮਰਵਾਹਾ ਸਾਹਿਬ ਨੂੰ ਨਹੀਂ, ਤੁਸੀਂ ਇਹਦੇ ਵਿੱਚ ਫੇਰ ਸਿੱਖਾਂ ਲਈ, ਪੰਜਾਬੀਆਂ ਨੂੰ, ਉਹਨਾਂ ਨੂੰ ਤੁਸੀਂ ਉਹਨਾਂ ਦੀ ਸਾਖ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ। ਨਹੀਂ, ਇੱਕ ਗੱਲ ਹੋਰ ਸੁਣੋ, ਹੋਰ ਤੁਹਾਡੇ ਵਕੀਲ ਨੇ ਉਦੋਂ ਬਾਅਦ ਕੀ ਕਿਹਾ ਸ਼ਾਮ ਨੂੰ, ਜਦੋਂ ਇਹ ਗੱਲ ਪੁੱਠੀ ਪੈਣ ਲੱਗੀ, ਤੁਹਾਡਾ ਵਕੀਲ ਆ ਕੇ ਕਹਿੰਦਾ ਵੀ ਨਹੀਂ, ਹੁਣ ਮੈਨੂੰ ਦਿੱਲੀਓਂ ਰਾਹੁਲ ਗਾਂਧੀ ਟੀਮ ਦਾ ਟੈਲੀਫੋਨ ਆ ਗਿਆ ਵੀ ਹਜੇ ਇਹ ਕੇਸ ਆ ਜਿਹੜਾ ਐਫੀਡੇਵਿਟ ਆ ਤੁਸੀਂ ਵਾਪਸ ਲੈ ਲਓ, ਇਹਨੂੰ ਫੇਰ ਅਗਲਾ ਸ਼ੜਯੰਤਰ ਰਚਾਂਗੇ, ਅਗਲਾ ਦਿੱਲੀ ਤੋਂ ਜਦੋਂ ਤੁਹਾਨੂੰ ਟੈਲੀਫੋਨ ਆਊਗਾ, ਅਗਲੀ ਰਣਨੀਤੀ ਅਸੀਂ ਬਣਾ ਰਹੇ ਹਾਂ, ਫੇਰ ਤੁਸੀਂ ਇਹ ਦੋਨਾਂ ਦੇ ਨਾਂ ਜਿਹੜੇ ਆ ਉਹ ਵਰਤਿਓ। ਦੱਸੋ ਤੁਸੀਂ ਕਿਸ ਲੈਵਲ ਤੇ ਡਿੱਗ ਗਏ ਹੋ? ਜੇ ਤੁਹਾਨੂੰ ਇੰਨਾ, ਮੈਂ ਤਾਂ ਇਹ ਕਹੂੰਗਾ ਜ਼ਰੂਰ ਜਿਹੜੇ ਸਿਕਿਉਰਿਟੀ ਆ ਭਾਈ, ਜੇ ਇੰਨਾ ਇਹਨਾਂ ਨੂੰ ਖਤਰਾ ਏ, 4-5 ਬੰਦੇ ਹੋਰ ਵਧਾ ਦਿਓ, ਬੁਲਟ ਪ੍ਰੂਫ ਜੈਕਟ ਪਾ ਕੇ ਆ ਜਾਇਆ ਕਰੋ ਪਾਰਲੀਮੈਂਟ 'ਚ ਜੇ ਭਾਈ ਤੁਹਾਨੂੰ ਇੰਨਾ ਖਤਰਾ ਏ। ਹੈਰਾਨਗੀ ਦੀ ਹੋਈ, ਬੜੀ ਹਾਸੋਹੀਣ ਗੱਲ ਇਹ ਤੁਹਾਡੀ ਲੱਗੀ, ਪਰ ਮਨ ਨੂੰ ਠੇਸ ਪਹੁੰਚੀ ਵੀ ਤੁਸੀਂ ਸਿੱਖਾਂ ਦੇ ਲਈ ਕੀ ਸੋਚਦੇ ਹੋ? ਸਿੱਖਾਂ ਨੂੰ ਤੁਸੀਂ ਹਮੇਸ਼ਾ ਟੈਰਰਿਸਟ ਹੀ ਸੋਚਦੇ ਹੋ, ਤੁਸੀਂ ਇਹੀ ਸੋਚਦੇ ਹੋ ਮਾਰ ਮਰਈਆ ਵਾਲਾ ਕੰਮ। ਇਹ ਛਵੀ ਦੇਣ ਦੀ ਤੁਸੀਂ ਕੋਸ਼ਿਸ਼ ਕੀਤੀ ਆ ਜੀ, ਤੁਹਾਨੂੰ ਨਾ ਕਦੇ ਕਾਮਯਾਬ ਹੋਣ ਦੇਵਾਂਗੇ ਤੇ ਮੂੰਹ ਤੋੜ ਜਵਾਬ ਆ ਜਿਹੜਾ ਤੁਹਾਡੀ ਪਾਰਟੀ ਨੂੰ ਤੇ ਤੁਹਾਨੂੰ ਦਿੱਤਾ ਜਾਊਗਾ। ਮੈਂ ਫੇਰ ਇੱਕ ਵਾਰੀ ਪੁੱਛਦਾ ਪੰਜਾਬ ਦੇ ਮੈਂਬਰ ਪਾਰਲੀਮੈਂਟ ਕਾਂਗਰਸ ਦਿਆਂ ਨੂੰ, ਕੀ ਮੇਰੇ ਤੋਂ ਰਾਹੁਲ ਗਾਂਧੀ ਨੂੰ ਖਤਰਾ ਹੈ? ਤੁਸੀਂ ਦੱਸ ਦਿਓ ਭਾਈ, ਜਾਂ ਤੁਸੀਂ ਉਹਨਾਂ ਨੂੰ ਸਮਝਾ ਦਿਓ ਵੀ ਜਿਹੜਾ ਖਤਰਾ ਹੈ ਮੈਨੂੰ ਦੱਸ ਦਿਓ। ਜੇ ਕੋਈ ਉਹਨਾਂ ਨੂੰ ਖਤਰਾ ਹੈ, ਜੇ ਇੰਨਾ ਮੇਰੇ ਤੋਂ ਡਰ ਲੱਗਦਾ, ਤੁਸੀਂ ਮੈਨੂੰ ਉਹਨਾਂ ਗੱਲ ਕਰ ਲਿਓ ਆ ਕੇ ਵੀ ਮੇਰੇ ਤੋਂ ਕਾਹਤੋਂ ਲਈ ਡਰਦੇ ਆ ਭਾਈ ਇੰਨਾ। ਧੰਨਵਾਦ।